ਜਾਣਾ ਉਹਨੇ ਜਿੱਤ ਕੇ ਲਓ ਪਾਲੀ ਕਬੱਡੀ ਤੇ ਤਾੜੀ ਮਾਰ ਦੇਵੋ ਇੱਕ ਵਾਰ ਮਹਿਮਦ ਬਾਲ ਪਿੰਡ ਹੈ ਜ਼ਿਲ੍ਹਾ ਕਪੂਰਥਲਾ ਹੈ ਇਸ ਖਿਡਾਰੀ ਦਾ ਜਿਸ ਧਰਤੀ ਦਾ ਮੇਰੇ ਪੰਜਾਬੀ ਵੀਰੋ ਹਰਦਾਸਪੁਰੇ ਦੀ ਧਰਤੀ ਦਾ ਹੈਰੀ ਬੈਂਸ ਗੱਗੀ ਗੱਗੀ ਇੱਕ ਮਿੰਟ ਵੀਰ ਬਈ ਕਲੱਬ ਵੱਲੋਂ ਇਹ ਬੇਨਤੀ ਹੈ ਹਾਂਜੀ ਦੋਨੇ ਟੀਮਾਂ ਨੂੰ ਹੱਥ ਵਨ ਕੇ ਬੇਨਤੀ ਹੈ ਕਲੱਬ ਵੱਲੋਂ ਕਿਉਂਕਿ ਭਰਾਵੋ ਇਹਨਾਂ ਨੇ ਜੋ ਗੋਸ ਬੁਲਾਉਣਾ ਉਹ ਦਾਸ ਨੇ ਬੋਲਣਾ ਹੀ ਹੈ ਇਹ ਕਹਿੰਦੇ ਵੀ 25-25 ਕਬੱਡੀਆਂ ਦੇਣੀਆਂ ਵਾਜਤਾ ਭਾਜੀ ਖੁਸ਼ੀ ਜੀ ਇਹ ਪ੍ਰਧਾਨ ਜੀ ਖੜੇ ਇਹਨਾਂ ਵੱਲੋਂ ਬੇਨਤੀ ਹੈ ਨਾਲ ਹੀ ਸਕਾਈਲੈਂਡ ਡੀਜ਼ਲ ਵਾਲਿਆਂ ਵੱਲੋਂ 100-100 ਰੁਪਏ ਦੇ ਮਾਣ-ਸਮਾਨ ਜਿੱਕਰ ਜਫਾ ਲਾਵੇਗਾ ਲਓ ਅਗਲੀ ਕਬੱਡੀ ਕੌਣ ਪਾਉਂਦਾ ਕਹਿੰਦੇ ਵੀ ਵੱਡਾ ਮਾਣ ਹੈ ਉਸ ਦੇ ਦਾਬੇ ਨੂੰ ਉਸ ਖਿਡਾਰੀ ਦੇ ਉੱਪਰ ਲਓ ਸਾਫੂ ਵਾਲੇ ਦੀ ਧਰਤੀ ਦਾ ਧਰਮੰਤ ਮੇਰੇ ਪੰਜਾਬੀ ਵੀਰੋ ਪੁਆਇੰਟ ਲੈ ਕੇ ਵਾਪਸ ਆ ਗਿਆ ਕਾਂਪੇ ਵੀ ਸਾਫੂ ਵਾਲੇ ਦੀ ਧਰਤੀ ਦੇ ਨਾਰ ਸਿੰਘ ਨਾਰੀ ਨੇ ਤਗੜੀ ਕਬੱਡੀ ਖੇਡੀ ਆਪਣੇ ਸਮੇਂ ਦੇ ਵਿੱਚ ਲਓ ਅਗਲੀ ਕਬੱਡੀ ਕਿ ਸੋਹਣਾ ਇਹ ਸਰੀਰ ਯਾਰੋ ਜੁੱਸਾ ਹੈ ਭਾਰ ਪੰਜਾਬੀ ਕਹਿੰਦੇ ਐ ਦੀ ਕੌਡੀ ਵੇਖ ਕੇ ਆਉਂਦਾ ਇਹ ਨਜ਼ਾਰਾ ਜਿਹੜੇ ਪਿੰਡ ਦਾ ਹੈ ਮੰਗਲ ਮਸ਼ਹੂਰ ਮਿੱਤਰੋ ਉਹ ਮਾਲ ਵਿੱਚ ਪਿੰਡ ਇਹਦਾ ਹਠੂਰ ਮਿੱਤਰੋ ਮਰਕੀਤਦਾ ਹੈ ਮੁੰਡਾ ਗਰਾਉਂਡਾਂ ਵਿੱਚ ਬੜਾ ਫੱਬਦਾ ਹੁਣ ਤਾਂ ਲੋਪੋ ਵਾਲਿਆ 1 ਲੱਖ ਲੱਖ ਰੁਪਈਆ ਇਹਦੀ ਕੌਡੀ ਤੇ ਲੱਗਦਾ ਜਦ ਪਾਵੇ ਕਬੱਡੀ ਦੁਨੀਆ ਪੈਂਦੀ ਨੱਚਦੀ ਅੱਜ ਆਖੇ ਤਖਤਪੂਰੀਆ ਗੱਗੀ ਹਠੂੜ ਦੇ ਮਦਾ ਰਾਏ ਕੋੜ ਦੇ ਮੈਦਾਨਾਂ ਵਿੱਚ ਹਠੂੜ ਦੀ ਫਿਰੇ ਜਵਾਨੀ ਨੱਚਦੀ ਜੋ ਵੀ ਫੈਸਲਾ ਕਲੱਬ ਨੇ ਲਿਆ ਜੰਗ ਸਪੋਰਟ ਕਲੱਬ ਦੇ ਪ੍ਰਧਾਨ ਭਾਈ ਬੂਟਾ ਜੀ ਕਲੱਬ ਅਹੁਦੇਦਾਰਾਂ ਨੇ ਵੀ ਜਿਵੇਂ ਪਹਿਲਾਂ ਕਬੱਡੀਆਂ ਬੋਲੀਆਂ ਹੁੰਨੀਆਂ ਕਹਿੰਦੇ ਪਹਿਣ ਗਏ ਹਾਂਜੀ ਇਹ ਕਲੱਬ ਵਾਲ ਕਲੱਬ ਵਾਲਿਆਂ ਦਾ ਫੈਸਲਾ ਜੀ ਨਾਲ ਹੀ ਜੇਕਰ ਖੁਸ਼ੀ ਜਫਾ ਲਾਵੇਗਾ ਤਾਂ 100-100 ਰੁਪਏ ਦਾ ਮਾਨ ਸਨਮਾਨ ਅਵਤਾਰ ਸਿੰਘ ਜੀ ਹੰਸਰਾ ਕਮਾਲਪੁਰੇ ਵਾਲੇ ਕਰਨਗੇ ਲਓ ਸੰਦੀਪ ਨੇ ਕਬੱਡੀ ਪਾ ਦਿੱਤੀ ਬਲਵਿੰਦਰ ਸਿੰਘ ਮਹਿਮਦੋਬਾਲ ਵਾਲੇ ਦਾ ਸੁਪੁੱਤਰ ਸੰਦੀਪ ਇੱਕ ਪਾਸੇ ਜਲਾਲਪੁਰਿਆ ਪੱਲ ਉਹ ਬਸੰਤ ਸਿੰਘ ਦਾ ਸੁਪੁੱਤਰ ਇੱਕ ਪਾਸੇ ਜਲਾਲਪੁਰ ਇੱਕ ਪਾਸੇ ਮਹਿਮਦਵਾਲਾ ਵਾਓ ਸੋਹਣਿਆ ਕਹਿੰਦੇ ਵੀ ਡੋ ਤੂ ਦੇ ਉੱਪਰ ਪੂਰਾ 40000 ਲੱਗਿਆ ਟੈਗੂ ਖੜਵਾਉਣ ਦੇ ਲਈ ਤੇ ਡੌਲੇ ਤੇ 300 ਡਾਲਰ ਲੱਗਿਆ ਪੂਰਾ ਲਓ ਧਨਵੰਤ ਨੇ ਵੱਧ ਕੇ ਕਬੱਡੀ ਪਾ ਦਿੱਤੀ ਹੈ ਮਿਹਦਾਨ ਦੇ ਵਿੱਚ ਮੇਰੇ ਪੰਜਾਬੀ ਵੀਰੋ ਇਹ ਖਿਡਾਰੀ ਵੀ ਅਖਤਿਆਰ ਸਿੰਘ ਦਾ ਸੁਪੁੱਤਰ ਹੈ ਸਾਫੂ ਵਾਲਾ ਪਿੰਡ ਹੈ ਬਿਲਕੁਲ ਪੱਗੇ ਪੁਰਾਣੇ ਦੇ ਲਾਗੇ ਪਿੰਡ ਲਓ ਇੱਕ ਪਾਸੇ ਜਨੇਤਪੁਰੇ ਦਾ ਅਮਰੂ ਲਓ ਇੱਕ ਏਕਮ ਕਿ ਸ਼ੀਰਾ ਬੋਪਾ ਰਾਏ ਤੇ ਏਕਮ ਹਠੂੜ ਦਾ ਲਓ ਮੈਦਾਨ ਦੇ ਵਿੱਚ ਜਫਾ ਜਿਹੜਾ ਲੱਗ ਚੁੱਕੇ ਮੇਰੇ ਪੰਜਾਬੀ ਵੀਰੋ ਪੁਆਇੰਟ ਜਿਹੜਾ ਹੈ ਜਫੀ ਦਾ ਅੱਜ ਕੱਖਾਂ ਤੋਂ ਖੇਡ ਕਬੱਡੀ ਲੱਖਾਂ ਦੇ ਹੋ ਗਈ ਹੈ ਮੈਚ ਬਹੁਤ ਤਗੜਾ ਲੜਨਰ ਭਾਏ ਨੇ ਮਲਕੀਤ ਸਿੰਘ ਦਾ ਸੁਪੁੱਤਰ ਹਾਈ ਖਿਡਾਰੀ ਅਵਤਾਰ ਸਿੰਘ ਜੀ ਹੰਸਰਾਵਲੀ ਤੋਂ 100 ਰੁਪਏ ਦਾ ਮਾਨਸਮਾਨ ਜੇਕਰ ਤਾਵੀ ਲੈ ਜਾਵੇਗਾ ਚਾਹੇ ਜਫਾ ਲਾਵੇਗਾ ਲਓ ਚਾਰ ਜਾਫੀ ਦੁਨੀਆ ਦੇ ਦੋ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਜਿਹੜੇ ਸੈੱਟ ਦੇ ਵਿੱਚ ਨੇ ਇੱਕ ਪਾਸੇ ਦੁੱਗੇ ਪਿੰਡ ਦਾ ਲਓ ਇਹ ਮਾਤਾ ਸਰਜੀਤ ਕੌਰ ਦਾ ਸਿੱਧੂ ਪਰਿਵਾਰ ਦਾ ਮਾ ਪਿਤਾ ਬਸੰਤ ਸਿੰਘ ਮਾਨ ਕਰਦਾ ਉਸ ਮੁੰਡੇ ਤੇ ਆਪਣੇ ਜਲਾਲਪੁਰ ਵਾਲੇ ਪਾਲੇ ਪੁੱਤ ਤੇ ਮਾਣ ਹੈ ਬਸੰਤ ਸਿੰਘ ਜਲਾਲਪੁਰੀਏ ਨੂੰ ਇਹ ਸਰਜੀਤ ਕੌਰ ਦੀਆਂ ਅੱਖਾਂ ਦਾ ਤਾਰਾ ਪੂਰੀ ਕੋਸ਼ਿਸ਼ ਕਰਦਾ ਜੱਫਾ ਲਾਉਣ ਦੀ ਜਿਨੇ ਹਠੂਰ ਵਾਲੇ ਜੱਫੇ ਲਾਉਣਗੇ ਸੌ ਸੌ ਦੇ ਮਾਣ ਉਸਮਾਨ ਲਓ ਕਬੱਡੀ ਕੌਣ ਪਾਉਂਦਾ ਅਗਲੀ ਕਿ ਕਬੱਡੀ ਵਿੱਚ ਐਦਾ ਨਾਮ ਅੱਜ ਚੱਲਦਾ ਕੀ ਪਤਾ ਲੋਕੋ ਆਉਣ ਵਾਲੇ ਕੱਲ ਦਾ ਲਓ ਸੁੱਖਾ ਕੰਦੇ ਨੇ ਸਾਫੂ ਵਾਲੀ ਦੀ ਧਰਤੀ ਦਾ ਵਾਹ ਓ ਨੌਜਵਾਨਾ ਕਿ ਮੈਥਲ ਦੀ ਜਿੰਦਜਾਨ ਪੰਜਾਬੀ ਸ਼ੇਰ ਨੇ ਗੱਲਾਂ ਨੂੰ ਗਿੱਦੜ ਸ਼ੇਰ ਨਹੀਂ ਬਣਦੇ ਕਦੇ ਰੰਗਾ ਕੇ ਖੰਡਾ ਨਹੀਂ ਸਾਡੇ ਦਰਮਿਆਨ ਬੱਕੋ ਬਕਰੇ ਅਖਬਾਰਾਂ ਦੇ ਵੀਰ ਪੁੱਜੇ ਹੋਏ ਨੇ ਮੀਡੀਆ ਤੋਂ ਪ੍ਰੈਸ ਰਿਪੋਰਟਰ ਸਭ ਨੂੰ ਅਸੀਂ ਜੀ ਆਇਆਂ ਨੂੰ ਆਖਦੇ ਆ ਹਾਕਮ ਸਿੰਘ ਜੀ ਦਿਓਲ ਔਰ ਬਲਵਿੰਦਰ ਲਿੱਤਰ ਜੀ ਹਾਕਮ ਸਿੰਘ ਜੀ ਤਾਲੀਬਾਦ ਸਾਹਿਬ ਉਹ ਵੀ ਪਹੁੰਚੇ ਨੇ ਜੀ ਆਇਆਂ ਨੂੰ ਆਖਦੇ ਆ ਤਸੀਲ ਕੁਮਾਰ ਜੀ ਗੌਰਵ ਕਰਗ ਜੀ ਨਾਲ ਹੀ ਏਕਮ ਦੇ ਲਈ 100 ਰੁਪਏ ਦਾ ਮਾਣ ਸਨਮਾਨ ਸਕਾਈਲੈਂਡ ਡੀਜ਼ਲ ਵਾਲਿਆਂ ਵੱਲੋਂ ਲਾਓ ਇੱਕ ਪਾਸੇ ਦੁੱਗੇਪਿੰਡ ਦਾ ਖੁਸ਼ੀ ਖੁਸ਼ਦੀਪ ਸਿੰਘ ਪੂਰੀ ਕੋਸ਼ਿਸ਼ ਕਰਦਾ ਜਫਾ ਲਾਉਣ ਦੀ ਪਰ ਪੁਆਇੰਟ ਜਿਹੜਾ ਇਹ ਧਾਵੀ ਦਾ ਪਾਓ ਸਾਫੂ ਵਾਲਿਆ ਕਬੱਡੀ ਪਿਆਰ ਦੇ ਨਾਲ ਖਿਡਾਰੀ ਵੀਰੋ ਪਿਆਰ ਦੇ ਨਾਲ ਨਾਮਵਰ ਖਿਡਾਰੀ ਆ ਬੇਨਤੀ ਹੈ ਖਿਡਾਰੀ ਵੀਰਾਂ ਨੂੰ ਕਿ ਪਿਆਰ ਦੀ ਭਾਵਨਾ ਨਾਲ ਖੇਡੋ ਬੇਨਤੀ ਹੈ ਸਾਰੀ ਖਿਡਾਰੀ ਵੀਰਾਂ ਨੂੰ ਲਓ ਇਸਦੇ ਦਾਦੇ ਨੇ ਆਪਣੇ ਸਮੇਂ ਦੇ ਵਿੱਚ ਰੱਸਾ ਕੱਸੀ ਦੇ ਵਿੱਚ ਬੜਾ ਨਾਮਣਾ ਖਟਿਆ ਵੀਰੇ ਪੰਜਾਬੀ ਵੀਰੋ ਔਰ ਪਿਤਾ ਅਖਤਿਆਰ ਸਿੰਘ ਮਾਣ ਕਰਦਾ ਇਸ ਖਿਡਾਰੀ ਦੇ ਉੱਪਰ ਲਓ ਧੰਵੰਤ ਨੇ ਕਬੱਡੀ ਪਾ ਦਿੱਤੀ ਹੈ ਕਿ ਬਗੀਚਾ ਹਾਂਜੀ ਜਿੰਨੇ ਵੀ ਜਫੇ ਦੋਨੇ ਟੀਮਾਂ ਨੂੰ ਜਿਹੜੀ ਵੀ ਟੀਮ ਜਫਾ ਲਾਉਂਦੀ ਆ 100-100 ਰੁਪਏ ਦਾ ਮਾਨ ਕਲੱਬ ਵੱਨੀ ਉਹ ਆ ਜਿਹੜੀ ਵੀ ਟੀਮ ਜਫਾ ਲਾਉਂਦੀ ਆ ਹਰੇਕ ਜਫੇ ਤੇ 100 ਰੁਪਏ ਦਾ ਮਾਨ ਲਓ ਭਾਰੀਏ ਸ਼ਰੀਰ ਦੇ ਵਿੱਚ ਮਲਕੀਤ ਸਿੰਘ ਹਠੂਰ ਵਾਲੇ ਦੇ ਸੁਪੁੱਤਰ ਨੇ ਕਬੱਡੀ ਪਾ ਦਿੱਤੀ ਹੈ ਹੁਣ ਚਾਰਾ ਜਾਫੀਆਂ ਦੇ ਵਿੱਚੋਂ ਇੱਕ ਪਾਸੇ ਦੜਵੇਂ ਪਿੰਡ ਦਾ ਖੁਸ਼ੀ ਮਾਣ ਕਰਦਾ ਨੰਗਲ ਦੀ ਧਰਤੀ ਦਾ ਗੁਰਦੇਵ ਲੱਭੀ ਮਾਣ ਕਰਦਾ ਕਰਨ ਘਮਾਣ ਮੇਰੇ ਪੰਜਾਬੀ ਵੀਰੋ ਲਓ ਜਲਾਲਪੁਰੀਆ ਪਾਲਾ ਫੋੜ ਸਿੰਘ ਜਲਾਲਪੁਰੀਏ ਦਾ ਸੁਪੁੱਤਰ ਪੂਰੀ ਕੋਸ਼ਿਸ਼ ਕਰਦਾ ਜੱਫਾ ਲਾਉਣ ਦੀ ਸਾਡੇ ਦਰਮਿਆਨ ਸਰਦਾਰ ਨੱਤਰ ਸਿੰਘ ਜੀ ਐਮ ਸੀ ਸਾਹਿਬ ਪਹੁੰਚੇ ਨੇ ਬਲਦਰਾਮ ਜੀ ਐਮ ਸੀ ਸਾਹਿਬ ਉਹ ਵੀ ਪਹੁੰਚੇ ਨੇ ਜੀ ਐਨ ਨੂੰ ਆਖਦੇ ਉਹਨਾਂ ਨੂੰ ਬੇਨਤੀ ਆ ਵੀ ਸਥਿਤਿਆ ਜਾਣ ਚਾਜੀ ਸਿੰਘ ਜੀ ਬੱਬੂ ਐਮ ਸੀ ਸਾਹਿਬ ਉਹ ਵੀ ਪਹੁੰਚੇ ਨੇ ਜੀ ਐਨ ਨੂੰ ਆਖ ਰਹੇ ਆ ਬਾਕੀ ਦੇ ਵੀਰਾਂ ਨੂੰ ਪਰੇ ਕਰ ਦਿਓ ਬਈ ਸਕਾਈ ਲੈਂਡ ਡੀਜ਼ਲ ਵਾਲਿਆਂ ਬਲੀਓ ਅਵਤਾਰ ਸਿੰਘ ਜੀ ਹਸਸਾ ਵਾਲਿਓ 100 100 ਦਾ ਮਾਣ ਸਨਮਾਨ ਜਿਹੜੀ ਵੀ ਟੀਮ ਜਫਾ ਲਾਵੇਗੀ ਹਾਂਜੀ ਬੈਹੋ ਬੈਹੋ ਲਓ ਸੰਦੀਪ ਨੇ ਕਬੱਡੀ ਪਾ ਦਿੱਤੀ ਹੈ ਗੁਰਦੀਪ ਸਿੰਘ ਜੀ ਗਵਿੰਦਗੜ੍ਹ ਗਵਿੰਦਗੜ੍ਹ ਵਾਲੇ ਉਹਨਾਂ ਨੇ 500 ਦਾ ਨਵਾਂ ਨੋਟ ਲਾਤਾ ਉਹ ਕਹਿੰਦੇ ਵੀ ਜੇ ਖੁਸ਼ੀ ਜਫਾ ਲਾਉਂਦਾ ਨਰਪੈ ਨੂੰ ਮੇਰੇ ਕਿੰਨਿਓ ਐ ਨਵਾਂ ਅਨਗੋਰ 500 ਦਾ ਨੋਟ ਲੌ ਸੰਦੀਪ ਨੇ ਕਬੱਡੀ ਪਾ ਦਿੱਤੀ ਇੱਕ ਪਾਸੇ ਡਿੜਵੇ ਦੀ ਧਰਤੀ ਦਾ ਦੁੱਗਾ ਪਿੰਡ ਹੈ ਇਸ ਖਿਡਾਰੀ ਦਾ ਜਿਲ੍ਹਾ ਬਰਨਾਲਾ ਦੇ ਵਿੱਚ ਡਿੜਵੇ ਦੇ ਨਾਮ ਨਾਲ ਮਸ਼ਹੂਰ ਖੁਸ਼ਦੀਪ ਸਿੰਘ ਖੁਸ਼ੀ ਡਿੜਵੇ ਦੀ ਧਰਤੀ ਦਾ ਪੂਰੀ ਕੋਸ਼ਿਸ਼ ਕਰਦਾ ਚੱਲ ਵੀ ਸਾਫੂ ਵਾਲੀਆ ਪਾ ਕਬੱਡੀ ਧਰਮਨਤੋ ਦਾ ਵੀ ਗਰਾਊਂਡਾਂ ਦੇ ਵਿੱਚ ਨਾਮ ਚੱਲਦਾ ਇਸ ਜੱਟ ਦਾ ਮੇਰੇ ਪੰਜਾਬੀ ਵੀਰ ਡੌਲੇ ਤੇ ਬੰਨਿਆ ਹੋਇਆ ਤਵੀਤ ਪਾਈ ਹੋਈ ਕਬੱਡੀ ਤੇ ਦੇਖਦਾ ਕਿਹੜਾ ਖਿਡਾਰੀ ਬੱਦਗੇ ਪੂਰੀ ਕੋਸ਼ਿਸ਼ ਕਰੇਗਾ ਇੱਕ ਪਾਸੇ ਜੁਨੇਤਪੁਰੇ ਦਾ ਅਮਰੂ ਇੱਕ ਪਾਸੇ ਹਠੂਰ ਦਾ ਏਕਮ ਪਰ ਪੁਆਇੰਟ ਜਿਹੜਾ ਇਹ ਤਾਵੀ ਦਾ ਨਾਲੀ ਬੇਨਤੀ ਹੈ ਜ਼ੰਗ ਸਪੋਰਟਸ ਕਲੱਬ ਦੇ ਪ੍ਰਧਾਨ ਭਾਈ ਬੂਟਾ ਜੀ ਜੇ ਸੰਦੀਪ ਨੂੰ ਜੱਫਾ ਲਾਉਣਗੇ ਸਾਪੂ ਵਾਲ ਦੇ ਜੱਫੀ ਤਾਂ 500 ਰੁਪਿਆ ਕਲੱਬ ਵੱਲੋਂ ਦਿੱਤਾ ਜਾਣਾ ਇਹ ਜਿਹੜੀ ਮਾਇਆ ਵਾਦੀ ਜਾਣੀ ਹੈ ਮੇਰੇ ਮਿੱਤਰੋ ਜੱਫਿਆਂ ਦੇ ਨਾਮ ਜਿਹੜੇ ਵਾਦੇ ਜਾਣੇ ਆ 5-500 ਰੁਪਿਆ ਲਾ ਦਿੱਤਾ ਹੈ ਜਿਹੜਾ ਵੀ ਨਰਪੈ ਨੂੰ ਰੱਖੇਗਾ ਖੁਸ਼ੀ ਢੜਬੇ ਵਾਲਾ 500 ਰੁਪਇਆ ਗਰਦੀਪ ਸਿੰਘ ਜੀ ਗਵਿੰਦਗੜ੍ਹ ਵਾਲੇ ਉਹਨਾਂ ਵੱਲੋਂ ਤੇ ਜਿਹੜਾ ਸੰਦੀਪ ਨੂੰ ਜੱਫਾ ਲਾਵੇਗਾ ਜੰਗ ਸਪੋਰਟਸ ਕਲੱਬ ਭਾਈ ਬੂਟਾ ਜੀ ਉਹਨਾਂ ਵੱਲੋਂ ਬੁਲਾਇਆ ਵੀ ਕਲੱਬ ਵੱਲੋਂ ਵੀ 500 ਰੁਪਇਆ ਜਿਹੜਾ ਸੰਦੀਪ ਨੂੰ ਜੱਫਾ ਲਾਵੇਗਾ ਹਰ ਇੱਕ ਜੱਫੇ ਦੇ ਉੱਪਰ ਕਲੱਬ ਵੱਲੋਂ 100-100 ਰੁਪਇਆ ਹੋਵੇਗਾ ਦੋਨਾਂ ਟੀਮਾਂ ਦੇ ਲਈ ਕਲੱਬ ਵੱਲੋਂ ਲਓ ਪਿੰਦੇ ਸਾਫੂ ਵਾਲੀ ਨੇ ਵੱਧ ਗਈ ਕਬੱਡੀ ਪਾ ਦਿੱਤੀ ਹੈ ਦੁਨੀਆ ਮੇਰੇ ਪੰਜਾਬੀ ਵੀਰੋ ਕਬੱਡੀ ਦਾ ਉਸਾਮਾ ਬਿੰਦ ਲੁਕੇੜ ਪੂਰੀ ਕੋਸ਼ਿਸ਼ ਕਰਦੋ ਜੱਫਾ ਲਾਉਣ ਦੀ ਪੁਆਇੰਟ ਜਿਹੜਾ ਇਕਬਾਲ ਸਿੰਘ ਜੀ ਕਿਹੜੇ ਖਿਡਾਰੀ ਦਾ ਜਾਫੀ ਦਾ ਪੁਆਇੰਟ ਨਾਲ ਹੀ ਸਰਪੰਚ ਕੇਸਰ ਸਿੰਘ ਠੱਕਰਵਾਲ ਤੋਂ ਜਿਨ੍ਹਾਂ ਦਾ ਵੱਡਾ ਯੋਗਦਾਨ ਖੇਡਾਂ ਦੇ ਲਈ ਵੀ ਆਖ ਰਹੇ ਨੇ ਜਿਹੜੀ ਟੀਮ ਇਹਨਾਂ ਮੈਂ ਚੱਲਦੇ ਹੋਏ ਮੈਚ ਦੇ ਵਿੱਚੋਂ ਜਿੱਤੂਗੀ ਉਹਨਾਂ ਵੱਲੋਂ 500 ਰੁਪਇਆ ਦਿੱਤਾ ਜਾਣਾ ਕੇਸਰ ਸਿੰਘ ਸਰਪੰਚ ਠੱਕਰਵਾਲ ਤੋਂ ਉਹਨਾਂ ਵੱਲੋਂ 500 ਰੁਪਇਆ ਜਿਹੜਾ ਸੰਦੀਪ ਨੂੰ ਰੱਖੇਗਾ ਸੱਪੂ ਵਾਲੇ ਦਾ ਕੋਈ ਵੀ ਜਾਫੀ 500 ਰੁਪਏ ਦਾ ਨਾਮ ਜ਼ੰਗ ਸਪੋਰਟਸ ਕਲੱਬ ਵੱਲੋਂ ਦਿੱਤਾ ਜਾਣਾ ਹੈ। ਲਓ 500 ਦੀ ਗੱਲ ਹੋ ਗਈ। ਲਓ ਇੱਥੇ ਜਾਫੀ ਨੇ ਪੂਰੀ ਕੋਸ਼ਿਸ਼ ਕੀਤੀ ਹੈ ਜਫਾ ਲਾਉਣ ਦੀ ਪਰ ਪੁਆਇੰਟ ਜਿਹੜਾ ਇਹ ਕਪੂਰਥਲੀਏ ਮੁੰਡੇ ਦੇ ਹਿੱਸੇ ਜੁੜ ਚੁੱਕੇ ਆ। ਕਿਹ ਕੀ ਮੁੰਡੇ ਦਾ ਨਾਮ ਹੈ? ਸੰਦੀਪ ਮਹਿਮਦਵਾਲ ਪਰ ਸਖਪੁਰ ਦੇ ਨਾਮ ਨਾਲ ਕਬੱਡੀ ਦੀ ਦੁਨੀਆ ਵਿੱਚ ਉਸ ਖਿਡਾਰੀ ਨੇ ਪ੍ਰਸਿੱਧੀ ਖੱਟੀ ਹੈ। ਲਓ ਅਫਤਿਹਾਰ ਸਿੰਘ ਬਾਗੇ ਪੁਰਾਣੇ ਏਰੀਏ ਦਾ ਕਾਲੇ ਕਹਿੰਦੇ ਲੱਗਦਾ ਦੂਜੇ ਪਾਸੇ ਹਠੂਰ ਵਾਲਾ ਇੱਕਮ ਪਰ ਪੁਆਇੰਟ ਜਿਹੜਾ ਇਹ ਤਾਵੀ ਦਾ ਪੁਆਇੰਟ ਧਨਵੰਤੂ ਸਾਫੂ ਵਾਲੀ ਦੀ ਤੁਰਤੀ ਦਾ ਆਪਣੀ ਟੀਮ ਦੇ ਹਿੱਸੇ ਜੁੜ ਗਿਆ ਨਾਲ ਹੀ ਗਗਨ ਨੱਥੋ ਬਾਲਜੀ ਵੱਲੀਓ 100 ਰੁਪਏ ਦਾ ਮਾਨਸਮਾਨ ਹੋਵੇਗਾ ਜਿਹੜਾ ਨਰਪੈ ਨੂੰ ਜੱਫਾ ਲਾਵੇਗਾ ਮਾਇਆ ਬਾਦੀ ਜਾਂਦੀ ਹੈ 1100 ਰੁਪਏ ਗਰਦੀਪ ਸਿੰਘ ਜੀ ਗਵਿੰਦਗੜ੍ਹ ਵਾਲੇ ਆਖਰ ਨੇ 1100 ਰੁਪਏ ਇਹ ਖੁਸ਼ੀ ਜੱਫਾ ਲਾਵੇਗਾ ਨਰਪੈ ਨੂੰ 1100 ਆਏ ਨੌਜਵਾਨਾ ਗਾਗੇ ਨੱਥੋਵਾਲ ਵਾਲੀ ਨੂੰ 100 ਰੁਪਏ ਦਾ ਮਾਨ ਸਨਮਾਨ ਜਿਹੜਾ ਇਸ ਖਿਡਾਰੀ ਦੇ ਲਈ ਆ ਗਿਆ। ਲਓ ਪਿੰਧੋ ਨੇ ਕਬੱਡੀ ਪਾ ਦਿੱਤੀ। ਇੱਕ ਪਿੰਦਾ ਕਲਾਚ ਆਪਣੇ ਸਮੇਂ ਦਾ ਕਬੱਡੀ ਖਿਡਾਰੀ, ਇੱਕ ਪਿੰਦਾ ਮਠਾਡੀ ਦੀ ਧਰਤੀ ਦਾ ਇਹ ਪਿੰਦਾ ਕਬੱਡੀ ਪਾਉਣ ਲਈ ਵਧਿਆ। ਲਓ ਨਾਨਕ ਇਹ ਵੀ ਵੀਰ ਹੈ ਮੇਰੇ ਪੰਜਾਬੀ ਵੀਰੋ। ਏਕਮ ਦਾ ਪੂਰੀ ਕੋਸ਼ਿਸ਼ ਕਰਦਾ ਜਫਾ ਲਾਉਣ ਦੀ ਪਰ ਪੁਆਇੰਟ ਜਿਹੜਾ ਇਹ ਤਾਵੀ ਦਾ। ਲਓ ਅਗਲੀ ਕਬੱਡੀ ਕੌਣ ਪਾਵੇਗਾ ਨਾਲ ਹੀ ਪਾਣੀ ਪਹੁੰਚਦਾ ਕਰ ਦਿਓ ਜੀ। ਹਾਂਜੀ। ਜਿਹੜਾ ਸੰਦੀਪ ਨੂੰ ਰੱਖੇਗਾ ਸਾਪੂ ਵਾਲੇ ਦਾ ਕੋਈ ਵੀ ਜਾਫੀ ਉਹਦੇ ਲਈ ਕਲੱਬ ਵੱਲੋਂ 500 ਰੁਪਇਆ ਜਿੱਤਣ ਵਾਲੀ ਟੀਮ ਦੇ ਲਈ ਕੇਸਰ ਸਿੰਘ ਸਰਪੰਚ ਠੱਕਰਵਾਲ ਤੋਂ ਉਹਨਾਂ ਵੱਲੋਂ 500 ਰੁਪਇਆ ਤੇ ਗਰਦੀਪ ਸਿੰਘ ਜੀ ਗਵਿੰਦਗੜ੍ਹ ਵਾਲਾ ਵੱਲੋਂ 1100 ਰੁਪਇਆ ਹੋਵੇਗਾ ਜਿਹੜਾ ਇੱਕ ਪਾਸੇ ਜਲਾਲਪੁਰੀਆ ਪਰ ਪੁਆਇੰਟ ਜਿਹੜਾ ਇੱਕ ਕਪੂਰਥਲੀ ਦੇ ਨੌਜਵਾਨ ਦੇ ਹਿੱਸੇ ਜੁੜ ਚੁੱਕੇ ਆ ਨਾਲ ਹੀ ਪਾਣੀ ਜਿਹੜਾ ਪਹੁੰਚਦਾ ਕਰ ਦੇਵੋ ਜੀ ਬੇਨਤੀ ਹੈ ਕਿ ਪਾਣੀ ਜਿਹੜਾ ਖੇਡ ਗਰਾਊਂਡ ਦੇ ਵਿੱਚ ਪੁੱਜਦਾ ਕਰ ਦੇਵੋ ਕਹਦੇ ਵੀ ਨਾਰ ਸਿੰਘ ਨਾਰੀ ਸਾਫੂ ਵਾਲੀ ਇਹਨੇ ਆਪਣੇ ਸਮੇਂ ਦੇ ਵਿੱਚ ਤਗੜੀ ਕਬੱਡੀ ਖੇਡੀ ਇਸ ਤੇ ਦਾਦੇ ਨੇ ਵੀ ਰੱਸਾ ਕੱਸੀ ਦੇ ਵਿੱਚ ਵੱਡਾ ਨਾਮਣਾ ਖਟਿਆ ਚਾਹੇ ਗੱਲ ਹੋਵੇ ਮੁਗਧਰ ਚੁੱਕਦਾ ਸੀ ਇਸ ਖਿਡਾਰੀ ਦਾ ਦਾਦਾ ਔਰ ਪ੍ਰਤਾਪ ਸਿੰਘ ਦਾ ਪੋਤਰਾ ਪੁਆਇੰਟ ਲੱਗੇ ਬਾਪੂਸ ਆ ਗਏ ਮੇਰੇ ਪੰਜਾਬੀ ਵੀਰੋ ਲਓ ਅਗਲੀ ਕਬੱਡੀ ਪਾਉਣ ਦੇ ਲਈ ਹਾਂਜੀ ਆ ਨਰਪੈ ਦੀ ਕਬੱਡੀ ਦੇ ਉੱਪਰ ਜੇ ਖੁਸ਼ੀ ਢੜਬੇ ਵਾਲਾ ਜਫਾ ਲਾਉਂਦਾ ਤਾਂ ਗਰਦੀਪ ਸਿੰਘ ਜੀ ਗਵਿੰਦਗਾੜੇ ਵੱਲ ਉਹਨਾਂ ਵੱਲੋਂ ਗਵਿੰਦਗੜ੍ਹ ਵਾਲਿਆਂ ਵੱਲੋਂ 1100 ਰੁਪਇਆ ਜੇ ਪਾਲਾ ਲਾਉਂਦਾ ਪਾਲੇ ਲਈ ਵੀ ਲਓ ਮੈਨੂੰ ਲੱਗਦਾ ਵੀ 5 ਕਿਤਾ ਬਣ ਗਿਆ ਨਾਲ ਹੀ ਸਕਾਈ ਲੈਂਡ ਵਾਲੇ ਬਤਾਰ ਸਿੰਘ ਜੀ ਹੰਸਰਾ ਬੱਲੀਓ ਵੀ 1000 ਰੁਪਏ ਦਾ ਮਾਨ ਸਨਮਾਨ ਆ ਗਿਆ ਜਿਹੜਾ ਸੰਦੀਪ ਨੂੰ ਡੱਕੇਗਾ ਪਾਓ ਭਿੰਦੇਆ ਕਬੱਡੀ ਲਓ ਭਿੰਦੇ ਨੇ ਵਾਕੀ ਕਬੱਡੀ ਪਾ ਦੁੱਤੀ ਹੈ ਕਿ ਹੁੰਦਾ ਏ ਜਦ ਕੋਈ ਕਬੱਡੀ ਕੱਪ ਮਿੱਤਰੋ ਤਾਂ ਦੁਨੀਆ ਪੈਂਦੀ ਨੱਚ ਮਿੱਤਰੋ ਇਹ ਕਬੱਡੀ ਖੇਡ ਵੀ ਪੰਜਾਬੀਆਂ ਦੀ jaan ਇਹ ਗੱਲ ਵੀ ਫੋਲਾਂ ਨੇ ਜਿਹੜੀ ਸੱਚ ਮਿੱਤਰੋ ਲਓ ਇੱਕ ਪਾਸੇ ਏਕਮ ਇੱਕ ਪਾਸੇ ਜਨੇਤਪੁਰੇ ਦੀ ਧਰਤੀ ਦਾ ਅਮਰੂ ਇਸ ਨੌਜਵਾਨ ਦਾ ਵੀ 4 ਤਰੀਕ ਨੂੰ ਬੁੱਲਟ ਦੇਣਾ ਇਸ ਨੌਜਵਾਨ ਨੂੰ ਵੀ ਜਗਰਾਉ ਦੇ ਕਬੱਡੀ ਕੱਪ ਤੇ ਔਰ ਲੰਡੇਗਿਆਂ ਦੇ ਕਬੱਡੀ ਕੱਪ ਤੇ ਵੀ ਹਲਟੋ ਗੱਡੀ ਨਾਲ ਮਾਣ ਸਨਮਾਨ ਹੋਏ ਇਸ ਨੌਜਵਾਨ ਦੇ ਮੇਘਿਰਪੁਰਵਲੀਓ ਹਰਵਿੰਦਰੂ ਖਵੇਈਗੜੀਵਲੀਓ ਔਰ ਕਰਮਪਾਲ ਸਿੱਧੂ ਲੰਡੇਗਿਆਂ ਬਲੀਓ ਲਓ ਜੀ ਸਰਪਾਲ ਜੀ ਅਗਲੀ ਗੱਲ ਕਰੋ ਜ਼ੰਗ ਸਪੋਰਟਸ ਕਲੱਬ ਵੱਲੋਂ ਕਲੱਬ ਦੇ ਪ੍ਰਧਾਨ ਭਾਈ ਬੂਟਾ ਜੀ ਉਹਨਾਂ ਵੱਲੋਂ 500 ਰੁਪਏ ਜਿਹੜਾ ਇਹਨੂੰ ਰੱਖੇਗਾ ਲੋ ਛੇਂਹਰਾ ਵਾਲਾ ਮਨਜੀਤ ਆਖਦਾ ਹੈ ਕਿ ਪੁਆਇੰਟ ਜਿਹੜਾ ਇਹ ਧਾਵੀ ਦਾ ਚੱਤ ਵੀ ਨੌਜਵਾਨਾਂ ਪਾਕ ਕਬੱਡੀ ਗੋਰੀ ਨਿਸ਼ੋਰੇ ਰੰਗ ਵਿੱਚ ਵੱਧ ਕੇ ਕਬੱਡੀ ਜਿਹੜੀ ਪਾ ਦੁੱਤੀ ਹੈ ਕਿ ਗੋਰੀ ਗੱਲ ਨਾਬੀ ਪੱਗ ਮੇਰਾ ਦਿਲ ਲੈ ਗਈ ਠੱਗ ਉਹ ਤਾਂ ਮੈਨੂੰ ਸੱਜਰੀ ਸਵੇਰ ਲੱਗਦਾ ਭਾਬੀ ਮੁੰਡਾ ਕਬੱਡੀ ਦਾ ਪਲੇਅਰ ਲੱਗਦਾ ਬਾਕੀ ਕਬੱਡੀ ਦੇ ਪਲੇਅਰ ਲੱਗਦੇ ਨੇ ਲਓ 2 ਨੰਬਰ ਦਾ ਜਾਫੀ ਮਾੜਾ ਹੁੰਦਾ ਮੇਰੇ ਪੰਜਾਬੀ ਵੀਰੋ ਨਾਂ ਇੱਕ ਹਠੂਰ ਦੀ ਧਰਤੀ ਦਾ ਮਲਕੀਤ ਸਿੰਘ ਦਾ ਸੁਪੁੱਤਰ ਪੂਰੀ ਕੋਸ਼ਿਸ਼ ਕਰਦਾ ਜਫਾ ਲਾਉਣ ਦੀ ਰਿਕਾਰਡ ਹੈ ਇੱਕ ਹਠੂਰ ਪਿੰਡ ਦਾ 4 ਬੁਲਟ ਇੱਕ ਸਾਲ ਦੇ ਵਿੱਚ ਖੜਨੇ ਇੱਕ ਘਰ ਵਿੱਚ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਇੱਕ ਬੁਲਟ ਜਿੰਨਾ ਵੱਡੀ ਗੱਲ ਹੋ ਜਾਂਦੀ ਹੈ ਪਰ ਇੱਕ 1100 ਰੁਪਇਆ ਕਬੱਡੀ ਦੇ ਉੱਪਰ ਲਾ ਦਿੱਤਾ ਹੈ ਗਰਦੀਪ ਸਿੰਘ ਜੀ ਗਵਿੰਦਗੜ੍ਹ ਵਾਲੇ ਉਹਨਾਂ ਵੱਲੋਂ ਜੇ ਖੁਸ਼ੀ ਡੜਵੇ ਵਾਲਾ ਰੱਖਦਾ ਲਓ ਖੁਸ਼ਦੀਪ ਡੜਵੇ ਦੀ ਧਰਤੀ ਦਾ ਕਹਿੰਦੇ ਵੀ ਦੁੱग्गा ਪਿੰਡ ਹੈ ਇਸ ਖਿਡਾਰੀ ਦਾ ਡੌਲੇ ਤੋਂ ਨੌਜਵਾਨ ਨੇ ਆਪਣੇ ਮਾਮੇ ਦੀ ਫੋਟੋ ਖਣਵਾਈ ਹੈ ਇਸ ਨੌਜਵਾਨ ਨੂੰ ਵੀ ਬੜਾ ਪਿਆਰ ਹੈ ਆਪਣੇ ਮਾਮੇ ਦੇ ਨਾਲ ਲਓ ਇਹ ਖਿਡਾਰੀ ਨਿਰਮਲ ਸਿੰਘ ਦਾ ਸੁਪੁੱਤਰ ਦੁੱਗੇ ਵਾਲੇ ਦਾ ਪੂਰੀ ਕੋਸ਼ਿਸ਼ ਕਰਦਾ ਚਲਦੇ ਹੋਏ ਬੇਨਤੀ ਹੈ ਕਿ ਮੈਚ ਜਿਹੜਾ ਸ਼ੁਰੂ ਕਰਵਾ ਦਿੱਤਾ ਜਾਵੇ ਜਿਕਰ ਮੈਚ ਦਾ ਸੁਆਦ ਆ ਰਿਹਾ ਤਾਂ ਤਾੜੀ ਇੱਕ ਵਾਰ ਜ਼ੋਰ ਨਾਲ ਮਾਰ ਦਿਓ ਜਿਕਰ ਮੈਚ ਦਾ ਸੁਆਦ ਆ ਰਿਹਾ ਜਿਕਰ ਪੰਜਾਬੀ ਪਿਆਰ ਕਰਦੇ ਹੋ ਕਬੱਡੀ ਨੂੰ ਲਓ ਸਾਈਡਾਂ ਜਿਹੜੀਆਂ ਚੇਂਜ ਹੋ ਚੁੱਕੀਆਂ ਨੇ ਇਕਬਾਲ ਜੀ ਮੈਚ ਜਿਹੜਾ ਸ਼ੁਰੂ ਕਰਵਾ ਦਿੱਤਾ ਜਾਵੇ ਸਾਡੇ ਦਰਮਿਆਨ ਹੁਣੇ-ਹੁਣੇ ਸਾਡੇ ਦਰਮਿਆਨ ਦਲਜੀਤ ਜੀ ਕਬੱਡੀਆਂ 20 25 25 ਹਾਂਜੀ ਪਹਿਲਾ ਕਲੱਬ ਵੱਲੋਂ ਬੇਨਤੀ ਕੀਤੀ ਗਈ ਸੀ ਉਹੀ ਕਹਿੰਦੇ ਮੰਨੀ ਜਾਣੀ ਐ ਕਿਉਂਕਿ ਕਲੱਬਾਂ ਨੇ ਵੀਰਾਂ ਕੋਲ ਅਧਿਕਾਰ ਆ ਜੀ 25 25 ਹਾਂਜੀ ਸਾਡੇ ਦਰਮਿਆਨ ਹੁਣੇ-ਹੁਣੇ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਮਾਨਯੋਗ ਭਈ ਨਾਲ ਹੀ ਰੈਫਰੀਆਂ ਨੂੰ ਬੇਨਤੀ ਹੈ ਕਬਾਲ ਤੁਸੀਂ ਕੋਈ ਫੈਸਲਾ ਨਹੀਂ ਕਰਨਾ ਕਬੱਡੀਆਂ ਦਾ ਕਿਉਂਕਿ ਕਲੱਬ ਕੋਲ ਅਧਿਕਾਰ ਹੈ ਇਹ ਬੁੱਟਾ ਵੀਰ ਦੇਖ ਲਓ ਵੀ ਫਿਰ ਘਰ ਮੌਜੂਦ ਹੋ ਓਡੇ ਤੇ ਫਿਰ ਬਾਅਦ ਵਿੱਚ ਇਤਰਾਜ ਨਾ ਕਰਿਓ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਮਾਨਯੋਗ ਐਸਐਸਓ ਸਾਹਿਬ ਰੈਕੋਰਡ ਸਰਦਾਰ ਦਿਲਬਾਖ ਸਿੰਘ ਜੀ ਪਹੁੰਚੇ ਨੇ ਉਹਨਾਂ ਨੂੰ ਵੀ ਅਸੀਂ ਕਲੱਬ ਵੱਲੋਂ ਜੀਐਨ ਨੂੰ ਆਖ ਰਹੇ ਆ ਔਰ ਖੇਡ ਮੇਲੇ ਤੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਜੀ ਉਹਨਾਂ ਦੇ ਨਾਲ ਸਰਦਾਰ ਨਰਮਨ ਸਿੰਘ ਜੀ ਸਬ ਇੰਸਪੈਕਟਰ ਉਹ ਵੀ ਪਹੁੰਚੇ ਨੇ ਅਸੀਂ ਉਹਨਾਂ ਨੂੰ ਵੀ ਕਲੱਬ ਵੱਲੋਂ ਜੀਐਨ ਨੂੰ ਆਖਦੇ ਆ ਉਹਨਾਂ ਦੇ ਨਾਲ ਪਹੁੰਚੇ ਪੰਜਾਬ ਪੁਲਿਸ ਦੇ ਜਿੰਨੇ ਵੀ ਵੀਰ ਐ ਮਲਾਜਮ ਉਹਨਾਂ ਨੂੰ ਵੀ ਅਸੀਂ ਜੀਐਨ ਨੂੰ ਆਖ ਰਹੇ ਆ ਬਹੁਤ ਬਹੁਤ ਧੰਨਵਾਦ ਜ਼ੰਗ ਸਪੋਰਟਸ ਕਲੱਬ ਵੱਲੋਂ ਐਨਆਰਏ ਵਿਰਾਮ ਵੱਲੋਂ ਔਰ ਕਲੱਬ ਦੇ ਪ੍ਰਧਾਨ ਭਾਈ ਬੋਟਾ ਜੀ ਉਹਨਾਂ ਵੱਲੋਂ ਕਲੱਬ ਦੇ ਅਹੁਦਾਕਾਰਾਂ ਵੱਲੋਂ ਮੈਂਬਰ ਸਾਹਿਬਾਨਾਂ ਵੱਲੋਂ ਜੀ ਆਇਆਂ ਨੂੰ ਜੀ ਧੰਨਵਾਦ ਖੇਡ ਮੇਲੇ ਤੇ ਪਹੁੰਚੜ ਤੇ ਬਹੁਤ-ਬਹੁਤ ਧੰਨਵਾਦ ਜੀ ਮੈਚ ਜਿਹੜਾ ਸ਼ੁਰੂ ਕਰਵਾ ਦਿੱਤਾ ਜਾਵੇ ਬੇਨਤੀ ਹੈ ਕਿ ਮੈਚ ਜਿਹੜਾ ਸ਼ੁਰੂ ਕਰਵਾ ਦਿੱਤਾ ਜਾਵੇ ਲਓ ਫਾਈਟਾਂ ਜਿਹੜੀਆਂ ਚੇਂਜ ਹੋ ਚੁੱਕੀਆਂ ਨੇ ਇੱਕ ਪਾਸੇ ਟੀਮ ਜਿਹੜੀ ਸਾਫੂ ਵਾਲਾ ਦੀ ਉਹ ਟੀਮ ਚਲੀ ਗਈ ਹੈ ਮੇਰੇ ਪੰਜਾਬੀ ਵੀਰੋ ਹਾਕੀ ਦੇ ਗਰਾਊਂਡ ਵਾਲੀ ਸਾਈਡ ਲਓ ਪਹਿਲਵਾਨ ਤੁਰੇ ਪਹਿਲੀ ਕਬੱਡੀ ਹਾਫ ਟਾਈਮ ਤੋਂ ਬਾਅਦ ਪਾ ਦੁੱਤੀ ਹੈ ਹੁਣ ਚਾਰਾਂ ਜਾਫੀਆਂ ਦੇ ਵਿੱਚੋਂ ਦੇਖਦਾ ਕਿਹੜਾ ਖਿਡਾਰੀ ਵੱਧ ਕੇ ਜਫਾ ਲਾਵੇਗਾ ਦੋਸਤ ਸਾਡੇ ਇੰਗਲੈਂਡ ਖੇਡਿਆ ਹੇਜ ਕਬੱਡੀ ਕਲੱਬ ਵਾਲਿਓ ਕਹਿੰਦੇ ਵੀ ਬੂਈਆਂ ਵਾਲੇ ਕੇਵਲ ਹੁਣ ਕੀ ਟੀਮ ਦੇ ਲਈ ਲਓ ਇੱਕ ਸਾਲ ਕੈਨੇਡਾ ਦੀ ਧਰਤੀ ਤੇ ਖੇਡਿਆ ਲਓ ਨਿਰਪਾਏ ਨੇ ਕਰ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਯਾਦ ਕਬੱਡੀ ਪਾ ਦੁੱਤੀ ਹੈ ਕਿ ਸੋਹਣਾ ਇਹ ਸ਼ਰੀਰ ਯਾਰੋ ਜੁੱਸਾ ਹੈ ਭਾਰਾ ਪੰਜਾਬੀ ਕਹਿੰਦੇ ਕਬੱਡੀ ਵੇਖ ਕੇ ਆਉਂਦਾ ਇਹਦੀ ਦਾ ਨਜ਼ਾਰਾ ਬਾਕੀ ਨਜ਼ਾਰਾ ਆਉਂਦਾ ਇਹਦੀ ਕਬੱਡੀ ਦਾ ਅਕਬਾਲ ਹਸਿਆ ਪਰ ਪੁਆਇੰਟ ਜਿਹੜਾ ਹੈ ਤਾਵੀ ਦਾ ਪੁਆਇੰਟ ਨਰਪਾਏ ਹਟੂਰ ਦੀ ਤੁਰਤੀ ਦਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਨਾਲ ਹੀ ਸਿਕਾਈ ਲੈਣ ਵਾਲੇ ਬਤਾਰ ਸਿੰਘ ਜੀ ਹੰਸਰਾਵਲੀ ਦੋਵਾਂ ਟੀਮਾਂ ਦੇ ਲਈ 5-5 ਸੌ ਦਾ ਮਾਣ ਸਨਮਾਨ ਹੋ ਗਿਆ। ਲਓ ਭਿੰਦਾ ਪੁਆਇੰਟ ਲੱਗੇ ਵਾਪਸ ਆ ਗਿਆ। ਗੱਗੀ ਰੇਡਰ ਦਾ ਨਾਮ ਬੋਲੀ। ਭਿੰਦਾ ਨਾਮ ਹੈ ਇਸ ਖਿਡਾਰੀ ਦਾ ਸਾਫੂ ਵਾਲਾ ਪਿੰਡ ਇਸ ਨੌਜਵਾਨ ਦਾ। ਨਾ ਉਹ ਅਗਲੀ ਕਬੱਡੀ ਮਹਿਮਦੋਬਾਲ ਜ਼ਿਲ੍ਹਾ ਕਪੂਰਥਲਾ ਹੈ ਇਸ ਖਿਡਾਰੀ ਦਾ ਪਰ ਸੁਰਖਪੁਰ ਦੀ ਟੀਮ ਦੇ ਲਈ ਖੇਡ ਦਾ ਖਿਡਾਰੀ ਦਾ ਸੰਦੀਪ ਸੁਰਖਪੁਰੀਏ ਦੇ ਨਾਮ ਨਾਲ ਪ੍ਰਸਿੱਧ ਹੋ ਗਿਆ ਕਿ ਤਗੜਾ ਖਿਡਾਰੀ ਯਾਰੋ ਇਹ ਅੱਜ ਦੀ ਤਰੀਕ ਦਾ ਗਰਾਊਂਡਾਂ ਵਿੱਚ ਨਾਮ ਚੱਲੇ ਮਹਿਮਦੋਬਾਲ ਦੇ ਸੰਦੀਪ ਦਾ ਇੱਕ ਪਾਸੇ ਜ਼ਿਲ੍ਹਾ ਪੁਰੀਆ ਪਾਲਾ ਪਰ ਪੁਆਇੰਟ ਜਿਹੜਾ ਸੰਦੀਪ ਦਾ ਲਓ ਨਾਲ ਹੀ ਬਤਾਰ ਸਿੰਘ ਜੀ ਹੰਸਰਾਵਲੀੋਂ 100 ਰੁਪਏ ਦਾ ਮਾਣ ਸਨਮਾਨ ਇਸ ਧਾਵੀ ਤੇ ਲਈ ਆ ਗਿਆ ਲਓ ਬੋਰੀ ਨਿਸ਼ੋਰੇ ਰੰਗ ਦੇ ਵਿੱਚ ਵੱਧ ਕੇ ਸੋਹਣਾ ਸਰੀਰ ਹੈ ਕਬੱਡੀ ਖਿਡਾਰੀ ਦਾ ਕਿ ਦੇਖ ਲਓ ਸਰੀਰ ਯਾਰੋ ਭੁੱਖ ਲੈਣ ਦੀ ਪੂਰੀ ਲੱਗਦਾ ਜਰੂਰ ਏ ਨੇ ਚੁੰਗੀ ਹੋਊ ਕੋਈ ਪੂਰੀ ਨਾਲੇ ਪੱਜਿਆ ਹੋਊ ਨਹਿਰ ਦੇ ਕਿਨਾਰੇ ਨਾਲੇ ਡੰਡ ਕੱਢੇ ਹੋਣਗੇ ਖੇਡ ਖੇਡ ਕੇ ਕਬੱਡੀ ਜਣੇ ਲਓ ਐਵੇਂ ਨਹੀਂ ਜਗਰਾਉਂਦੇ ਕਬੱਡੀ ਕੱਪ ਤੇ ਬੁਲਟ ਦੇਣਾ ਕਹਿੰਦੇ ਵੀ ਇਸ ਖਿਡਾਰੀ ਨੂੰ ਵੀ ਇਹ ਵੀ ਜਨੇਤਪੁਰੇ ਦੀ ਧਰਤੀ ਦਾ ਅਮਰੂ ਹੈ ਲਓ ਮੇਜਰ ਪਨਹੁਰ ਨੂੰ ਵੀ ਵੱਡਾ ਮਾਣ ਹੈ ਇਸ ਖਿਡਾਰੀ ਤੇ ਲਓ ਰੁਮੀ ਦਾ ਮਾਣ ਹੈ ਇਸ ਖਿਡਾਰੀ ਤੇ ਵੱਡਾ ਮਾਣ ਕਰਦਾ ਲਾਲੀ ਢੇਸੀ ਨੂੰ ਵੱਡਾ ਮਾਣ ਹੈ ਇਸ ਖਿਡਾਰੀ ਤੇ ਜਿਹੜਾ ਇਹਨੂੰ ਰੱਖੇਗਾ ਖੁਸ਼ੀ ਧੜਵੇ ਵਾਲਾ ਨਰਪਾਇਦ ਜੱਫੇ ਦੇ ਉੱਪਰ 1100 ਰੁਪਇਆ ਲਾ ਦਿੱਤਾ ਗਿਆ ਜਿਹੜਾ ਵੀ ਇਹਨੂੰ ਖੁਸ਼ੀ ਧੜਵੇ ਵਾਲਾ ਰੱਖੇਗਾ 1100 ਰੁਪਇਆ ਗਰਦੀਪ ਸਿੰਘ ਜੀ ਗਵਿੰਦਗੜ੍ਹ ਵਾਲੇ ਦੇਣਗੇ ਲਓ ਨਰਪਾਇਦ ਨੱਚਦਾ ਟੱਪਦਾ ਪੁਆਇੰਟ ਲੈ ਕੇ ਵਾਪਸ ਆ ਗਿਆ ਅਗਲੀ ਕਬੱਡੀ ਜਿਹੜੀ ਕੌਣ ਨੌਜਵਾਨ ਪੌਣ ਲਈ ਵਧਿਆ ਸਾਫੂ ਵਾਲੀ ਦੀ ਧਰਤੀ ਨਰ ਸਿੰਘ ਨਾਰੀ ਨੇ ਆਪਣੇ ਸਮੇਂ ਵਿੱਚ ਤਗੜੀ ਕਬੱਡੀ ਖੇਡੀ ਗੱਲ ਹੋਵੇ ਭਾਵੇਂ ਤੇਜ ਸਿੰਘ ਜੀ ਵਰਗਿਆਂ ਦੀ ਲਓ ਵੱਧ ਕੇ ਕਬੱਡੀ ਭਿੰਦੇ ਨੇ ਪਾ ਦਿੱਤੀ ਇੱਕ ਭਿੰਦਾ ਮਠਾੜਿਆ ਦੀ ਧਰਤੀ ਦਾ ਜਿਸ ਧਰਤੀ ਦਾ ਦੀਪਾ ਮਾਨ ਨੇ ਰੂਮੀ ਦੇ ਨਾਲ ਭਰਾਮਾ ਵਾਲਾ ਪਿਆਰ ਰੱਖਦਾ ਜੰਗ ਸਪੋਰਟਸ ਵਾਲਾ ਚੱਲ ਵੀ ਸੰਦੀਪ ਸਿੰਘ ਪਾਕ ਕਬੱਡੀ ਸੋਹਣਾ ਸ੍ਰੀ ਰਾਜ ਸਿੰਘ ਖਿਡਾਰੀ ਦਾ ਏਸ਼ੀਆ ਕੱਪ ਦਾ ਵੀ ਬੈਸਟ ਧਾਵੀ ਰਿਹਾ ਇਹ ਨੌਜਵਾਨ ਪਿਛਲੇ ਸਾਲ ਵੀ ਵਰਲਡ ਕੱਪ ਦੇ ਵਿੱਚ ਖੇਡਿਆ ਲਓ ਸੰਦੀਪ ਪਲਵਿੰਦਰ ਸਿੰਘ ਮਹਮਦ ਬਾਲਵਾਲੇ ਦਾ ਸੁਪੁੱਤਰ ਕਬੱਡੀ ਪਾਉਣ ਲਈ ਵੱਧ ਚੁੱਕਿਆ ਜ਼ਿਲ੍ਹਾ ਕਪੂਰਥਲਾ ਜਿਸ ਧਰਤੀ ਦਾ ਹੈਰੀ ਬੈਂਸ ਮੇਰੇ ਪੰਜਾਬੀ ਵੀਰੋ ਬੀਸੀ ਦਾ ਵਿਧਾਇਕ ਲਓ ਇੱਕ ਪਾਸੇ ਸੋਹਣ ਸਿੰਘ ਜਲਾਲਪੁਰੀਏ ਦਾ ਸੁਪੁੱਤਰ ਜਲਾਲਪੁਰੀਆ ਪੱਲਾ ਪਰ ਪੁਆਇੰਟ ਜਿਹੜਾ ਏ ਧਾਵੀ ਦਾ ਪੁਆਇੰਟ ਸੁਰਖਪੁਰੀਏ ਸੰਦੀਪ ਦੇ ਹਿੱਸੇ ਜੁੜ ਚੁੱਕਿਆ ਨਵਕਲੀ ਕਬੱਡੀ ਇਸ ਖਿਡਾਰੀ ਨੇ ਵੱਧ ਕੇ ਪਾ ਦਿੱਤੀ ਲਓ ਨਾਨਕ ਇੱਕ ਇੱਕ ਪਾਸੇ ਹਠੂਰ ਵਾਲਾ ਨਾਨਕ ਖਿਡਾਰੀ ਦੇ ਥੋੜੀ ਜੀ ਸੱਟ ਲੱਗੀ ਹੈ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਹੈ ਕਿ ਖਿਡਾਰੀ ਚੰਗੀ ਖੇਡ ਦਾ ਪ੍ਰਦਰਸ਼ਨ ਕਰੇ ਲਓ ਭਾਰੀ ਸ਼ਰੀਰਾਈ ਸ ਖਿਡਾਰੀ ਦਾ ਮਿਰਪਾਲ ਸਿੰਘ ਨੇ ਕਬੱਡੀ ਪਾ ਦਿੱਤੀ ਹੈ ਇੱਕ ਬੋਲਟ ਇਸ ਨੌਜਵਾਨ ਨੂੰ ਵੀ ਇਸ ਪਿੰਡ ਦਾ ਦੱਖਣਾ ਅਟਵਾਲ ਕਹਿੰਦੇ ਵੀ ਹਮਿਲਟਨ ਪੰਜਾਬੀ სპੋਰਟਸ ਕਬੱਡੀ ਕਲੱਬ ਵਾਲਾ ਮਾਣ ਕਰਦਾ ਹੈ ਵੱਡਾ ਰੂਮੀ ਦਾ ਮਾਣ ਹੈ ਵੀ ਮਾਣ ਕਰਦਾ ਵੈਨਕੂਵਰ ਕਬੱਡੀ ਕਲੱਬ ਵੱਲੋਂ ਤਕੜਾ ਖੇਡਿਆ ਉਸ ਵਾਰੇ ਕੈਨੇਡਾ ਦੇ ਵਿੱਚ ਨੌਜਵਾਨ ਲਓ ਪਿੰਦੇ ਨੇ ਦੌੜੇ ਤੇ ਬੰਨਿਆ ਹੋਇਆ ਸੁੱਖਿਆ ਦਾ ਤਵੀਦ ਖਿਡਾਰੀ ਨੇ ਵੱਧ ਕੇ ਕਬੱਡੀ ਪਾਤ ਹੁੰਦੀ ਹੈ ਮੈਦਾਨ ਦੇ ਵਿੱਚ ਅੱਜ ਤਕੜੀਆਂ ਟੀਮਾਂ ਪੁੱਜੀਆਂ ਦੋ ਬੋਲਟ ਦਿੱਤੇ ਜਾਣਗੇ ਲਓ ਇੱਕ ਪਾਸੇ ਹਰਜੀਤ ਕਹਿ ਦਿੰਦੇ ਨੇ ਇਸ ਖਿਡਾਰੀ ਨੂੰ ਇੱਕ ਬਾਜੀਖਾਨੀ ਦੀ ਧਰਤੀ ਦਾ ਇੱਕ ਇਹ ਹਰਜੀਤ ਲੋ ਝਨੀਰ ਦੀ ਧਰਤੀ ਦਾ ਮਨਜੀਤ ਆਖਦਾ ਹੈ ਕਿ ਪੁਆਇੰਟ ਜਿਹੜਾ ਇਹ ਹਰਜੀਤ ਹਠੂਰ ਦੀ ਧਰਤੀ ਦਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਲੋ ਨਰਪਾਇ ਨੇ ਵੱਧ ਗਈ ਕਬੱਡੀ ਜਿਹੜੀ ਮੈਦਾਨ ਦੇ ਵਿੱਚ ਪਾ ਦਿੱਤੀ ਹੈ। ਲੈ ਵੀ ਖੁਸ਼ੀ ਜੇ ਤੂੰ ਰੱਖੇਗਾ 1100 ਰੁਪਇਆ ਗੁਰਦੀਪ ਸਿੰਘ ਜੀ ਗਵਿੰਦਗੜ੍ਹ ਵਾਲੇ ਉਹ ਦੇਣਗੇ। ਨਾਲ ਹੀ ਹਰਜੀਤ ਦੇ ਲਈ 100 ਰੁਪਏ ਦਾ ਮਾਨ ਸਨਮਾਨ। ਅਭਤਾਰ ਸਿੰਘ ਜੀ ਹਸਰਾਵਲੀ ਉਹ ਆਇਆ